ਸਾਡੀ ਧੂਰੀ ਦੀ ਸ਼ਾਨ ਨੇ ਜੀ ਦੋਵੇਂ ਸੰਸਥਾਵਾਂ, ਸਟੈਪ ਆਨ ਸੋਸਾਇਟੀ ਤੇ ਪਰਿਵਰਤਨ। ਜਿਹੜਾ ਅੱਜ ਇਹਨਾਂ ਨੇ ਖੂਨਦਾਨ ਕੈਂਪ ਲਾਇਆ, ਇਹ ਲਗਾਤਾਰ ਬਹੁਤ ਸਾਲਾਂ ਤੋਂ ਜਿਹੜਾ ਇਹ ਕੋਸ਼ਿਸ਼ ਕਰ ਰਹੇ ਨੇ। ਇਕੱਲੇ ਖੂਨਦਾਨ ਕੈਂਪ ਦੀ ਨਹੀਂ, ਇਹ ਦੋਵੇਂ ਸੰਸਥਾ ਸਾਡੇ ਧੂਰੀ ਲਈ ਫਰੰਟ ਤੇ ਹੋ ਕੇ ਲੜਦੀਆਂ ਨੇ ਤੇ ਮੈਨੂੰ ਲੱਗਦਾ ਅਸਲੀ ਜਿਹੜੀ ਲੋਕ ਸੇਵਾ ਸਾਡੀਆਂ ਦੋਵੇਂ ਸੰਸਥਾਵਾਂ ਕਰ ਰਹੀਆਂ ਨੇ। ਜਦੋਂ ਕਰੋਨਾ ਦਾ ਪੀਰੀਅਡ ਸੀ ਤੇ ਉਦੋਂ ਤਾਂ ਤੁਸੀਂ ਇਹ ਮੰਨ ਲਓ ਵੀ ਉਦੋਂ ਇਹ ਹੋ ਗਿਆ ਸੀ ਵੀ ਫੈਮਿਲੀ ਦੇ ਮੈਂਬਰ ਸਾਹਿਬਾਨ ਵੀ ਆਪਦੇ ਪਰਿਵਾਰ ਨੂੰ ਯਾਨੀ ਕਿ ਸੰਸਕਾਰ ਤੱਕ ਨਹੀਂ ਸੀ ਜਾਂਦੇ ਹੁੰਦੇ। ਤਾਂ ਮੈਨੂੰ ਇਹ ਯਾਦ ਆਏ ਦਿਨ ਕਿ ਉਸ ਦਿਨ ਐਸਡੀਐਮ ਸਾਡੇ ਲਤੀਫ ਜੀ ਹੁੰਦੇ ਸੀ, ਤਾਂ ਦੋਵੇਂ ਸੰਸਥਾ ਜਿਹੜੀਆਂ ਸਾਡੀ ਮੀਟਿੰਗ ਸੀ ਤਾਂ ਫਰੰਟ ਤੇ ਹੋ ਕੇ ਲੜੀਆਂ ਨੇ ਇਹ, ਚਾਹੇ ਸਾਡੇ ਖਾਣ ਪੀਣ ਦੀ ਕੋਈ ਪ੍ਰੋਬਲਮ ਆ ਰਹੀ ਸੀ, ਚਾਹੇ ਦਵਾਈਆਂ ਦੀ, ਮੈਡੀਸਨ ਦੀ ਕੋਈ ਦਿੱਕਤ ਆ ਰਹੀ ਸੀ, ਇਹ ਸੰਸਥਾਵਾਂ ਦੋਵੇਂ ਹਮੇਸ਼ਾ ਹੀ ਫਰੰਟ ਤੇ ਹੋ ਕੇ ਜਿਹੜਾ ਆਪਦੇ ਧੂਰੀ ਵਾਸੀਆਂ ਲਈ ਸੇਵਾ ਭਾਵਨਾ ਨਾਲ, ਤੇ ਤਕਰੀਬਨ ਸਾਰੇ ਹੀ ਅਸੀਂ ਇਕੱਠੇ ਪੜ੍ਹੇ ਹੋਏ ਆ ਜੀ ਤੇ ਕੁਝ ਸੀਨੀਅਰ ਨੇ ਸਾਡੇ, ਤੇ ਇਹੀ ਸਾਡੇ ਧੂਰੀ ਦੀ ਸ਼ਾਨ ਨੇ ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਤਾਂ ਕਿ ਇਹ ਆਪਦੇ ਜਿਹੜੇ ਇਲਾਕੇ ਦੀ ਹੋਰ ਵਧੀਆ ਤਰੀਕੇ ਨਾਲ ਸੇਵਾ ਭਾਵਨਾ ਨਾਲ ਜਿਹੜਾ ਕੰਮ ਕਰ ਸਕਣ। ਚਾਹੇ ਸੋਸ਼ਲ ਐਕਟੀਵਿਟੀਜ਼ ਪਰਿਵਰਤਨ ਦੀ ਗੱਲ ਕਰੀਏ ਤੇ ਚਾਹੇ ਸਟੈਪ ਆਨ ਸੋਸਾਇਟੀ ਦੀ ਗੱਲ ਕਰੀਏ, ਇੱਕ ਬਹੁਤ ਗਊ ਧਾਮ ਜਿਹੜੀ ਇੱਕ ਬਹੁਤ ਹੀ ਨਿਸਵਾਰਥ ਸੇਵਾ, ਪਸ਼ੂਆਂ ਨੂੰ, ਪੰਛੀਆਂ ਨੂੰ ਸਾਂਭਣ ਵਾਲਾ ਜਿਹੜਾ ਕੰਮ ਆ, ਇਹਨਾਂ ਨੇ ਆਪਦੀ ਮਿਹਨਤ ਸਦਕਾ ਅੱਜ ਨਾ ਅੱਜ ਦਾ ਜਿਹੜਾ ਸਮਾਂ, ਕਿਸੇ ਦੇ ਸਾਹਮਣੇ ਜਦੋਂ ਆਪਾਂ ਇਹ ਹੱਥ ਕਰਦੇ ਆ ਨਾ, ਬਹੁਤ ਔਖਾ ਲੱਗਦਾ, ਪਰ ਇਹ ਸੰਸਥਾਵਾਂ ਨੇ ਦਿਨ ਰਾਤ ਇੱਕ ਕਰਕੇ, ਇੰਨੀ ਮਿਹਨਤ ਕਰਕੇ, ਐਡਾ ਵਧੀਆ ਤਰੀਕੇ ਨਾਲ ਜਿਹੜਾ ਸਾਡੇ ਪਸ਼ੂ ਪੰਛੀਆਂ ਦੀ ਸੰਭਾਲ ਕਰਦੇ ਨੇ। ਪਰਿਵਰਤਨ ਨੇ ਸਭ ਤੋਂ ਵੱਡੀ ਗੱਲ ਕਰੀ ਆ ਸਾਡੇ ਧੂਰੀ ਦੇ ਵਿੱਚ, ਮੈਨੂੰ ਲੱਗਦਾ ਜਿੰਨੀ ਪਲਾਂਟੇਸ਼ਨ ਇਹ ਦੋਵੇਂ ਸੰਸਥਾਵਾਂ ਨੇ ਕਰੀ ਆ, ਹੋਰ ਕਿਸੇ ਨੇ ਨਹੀਂ ਕਰੀ। ਸੋ ਸਾਰਿਆਂ ਨੂੰ ਮੇਰੀ ਤਾਂ ਇਹੀ ਅਪੀਲ ਆ ਕਿ ਦੋਵੇਂ ਸੰਸਥਾ ਨਾਲ ਜਿਹੜਾ ਜੁੜ ਕੇ ਇਹਨਾਂ ਦਾ ਹੋਰ ਜਿਹੜਾ ਸਾਥ ਦਈਏ, ਤਾਂ ਕਿ ਇਹ ਵਧੀਆ ਤਰੀਕੇ ਨਾਲ ਆਪਦਾ ਕੰਮਕਾਰ ਹੋਰ ਵਧੀਆ ਤਰੀਕੇ ਨਾਲ ਕਰ ਸਕਣ।
ਸਰ, ਜਿਹੜੀ ਅੱਜ ਦੀ ਜਨਰੇਸ਼ਨ ਹੈ, ਉਹ ਖੂਨਦਾਨ ਦੇਣ ਤੋਂ ਥੋੜਾ ਘਬਰਾਉਂਦੀ ਹੈ, ਉਹਨਾਂ ਨੂੰ ਕੀ ਸੁਨੇਹਾ ਦੋਗੇ?
ਦੇਖੋ, ਬਲੱਡ ਡੋਨੇਸ਼ਨ ਇੱਕ ਜੇ ਦਾਨ ਦੀ ਗੱਲ ਆ ਨਾ, ਦਾਨ ਦੇ ਨਾਲ ਨਾਲ ਤੁਹਾਡੀ ਫਿਜ਼ੀਕਲੀ ਹੈਲਥ ਲਈ ਵੀ ਬਹੁਤ ਚੰਗੀ ਗੱਲ ਆ ਇਹ। ਤਾਂ ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਖੂਨਦਾਨ ਕਰੋ। ਜਦੋਂ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪ੍ਰੈਜ਼ੀਡੈਂਟ ਸੀਗਾ, ਸਾਡੇ ਸਾਹਮਣੇ ਪੀਜੀਆਈ ਹਸਪੀਟਲ ਸੀ, ਤਾਂ ਉੱਥੇ ਜਿਹੜੀ ਬਲੱਡ ਬੈਂਕ ਦੇ ਹੈੱਡ ਸੀਗੇ, ਉਹਨਾਂ ਦਾ ਨਾਮ ਸੀ ਨੀਲਮ ਮਰਵਾਹਾ। ਤੇ ਸਾਡੇ ਕੋਲੇ ਜਦੋਂ ਕੋਈ ਮਰੀਜ਼ ਆਉਂਦਾ ਸੀ ਤਾਂ ਸਾਨੂੰ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਸੀ ਵੀ ਨਾਲ ਦੀ ਨਾਲ ਜਿਹੜਾ ਅਸੀਂ ਬਲੱਡ ਡੋਨੇਟ ਕਰੀਏ। ਤੇ ਜਦੋਂ ਵੀ ਉਹਨਾਂ ਦਾ ਸਾਨੂੰ ਹੁਕਮ ਹੁੰਦਾ ਸੀ, ਅਸੀਂ ਨਾਲ ਦੀ ਨਾਲ ਹੀ ਬਲੱਡ ਜਿਹੜਾ ਡੋਨੇਸ਼ਨ ਕੈਂਪ ਆਰਗੇਨਾਈਜ਼ ਕਰਕੇ ਉਹਨਾਂ ਨੂੰ ਜਿੰਨਾ ਵੀ ਹੋ ਸਕਦਾ ਸੀ ਯੂਨਿਟਸ ਪ੍ਰੋਵਾਈਡ ਕਰਦੇ ਸੀ। ਤੇ ਕੁਝ ਡੋਨਰ ਸਾਡੇ ਇਹੋ ਜਿਹੇ ਸੀ ਵੀ ਜਦੋਂ ਹੀ ਕਈ ਆਪਰੇਸ਼ਨ ਇਹੋ ਜਿਹੇ ਹੁੰਦੇ ਨੇ ਵੀ ਉਹ ਨਾਲ ਦੀ ਨਾਲ ਹੀ ਜਿਹੜਾ ਪੇਸ਼ੈਂਟ ਨੂੰ ਬਲੱਡ ਚਾਹੀਦਾ ਹੁੰਦਾ। ਸੋ ਉਸ ਤਰੀਕੇ ਨਾਲ ਵੀ ਜਿਹੜੇ ਸਾਡੇ ਨੌਜਵਾਨਾਂ ਨੇ ਇੱਥੇ ਸੇਵਾ ਕਰੀ। ਤਾਂ ਮੈਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਜਿੱਥੇ ਇਹਦੇ ਨਾਲ ਤੁਸੀਂ ਇੱਕ ਦਾਨ ਕਰ ਰਹੇ ਹੋ, ਖੂਨਦਾਨ ਮਹਾਦਾਨ, ਉਹਦੇ ਨਾਲ ਨਾਲ ਤੁਹਾਡੀ ਹੈਲਥ ਲਈ, ਫਿਜ਼ੀਕਲ ਹੈਲਥ ਲਈ ਵੀ ਇਹ ਬਹੁਤ ਚੰਗੀ ਚੀਜ਼ ਆ। ਖੂਨ ਦਾ ਗਾੜ੍ਹਾਪਨ, ਬਹੁਤ ਸਾਰੀਆਂ ਇਹੋ ਜਿਹੀਆਂ ਸਮੱਸਿਆਵਾਂ ਨੇ। ਮੈਨੂੰ ਲੱਗਦਾ ਵੀ ਜਦੋਂ ਤੁਸੀਂ ਡੋਨੇਟ ਕਰਦੇ ਹੋ, ਨਵਾਂ ਖੂਨ ਜਨਰੇਟ ਹੁੰਦਾ ਤੁਹਾਡੀ ਬਾਡੀ ਦੇ ਵਿੱਚ, ਤਾਂ ਇਹ ਤੁਹਾਡੇ ਲਈ ਵੀ ਬਹੁਤ ਲਾਹੇਵੰਦ ਚੀਜ਼ ਹੈ।
ਤੁਸੀਂ ਵੀ ਅੱਜ ਖੂਨਦਾਨ ਕਰ ਰਹੇ ਹੋ, ਮੈਨੂੰ ਪਤਾ ਲੱਗਿਆ।
ਅਸੀਂ ਲਗਾਤਾਰ ਸਾਰੇ ਕਰਦੇ ਰਹਿਣੇ ਆ ਜੀ। ਤਾਂ ਇਹਦੇ ਨਾਲ ਇਹ ਹੁੰਦਾ ਕਿ ਜਿਹੜਾ ਇੱਕ ਚੰਗਾ ਸੁਨੇਹਾ ਲੋਕਾਂ ਤੱਕ ਪਹੁੰਚ ਸਕੇ।
ਤੇ ਮੈਂ ਧੂਰੀ ਦੀ ਰਹਿਣ ਵਾਲੀ ਹਾਂ ਤੇ ਮੇਰੀ ਉਮਰ ਹੈਗੀ ਆ 39 ਤੇ ਮੈਂ ਫਸਟ ਟਾਈਮ ਬਲੱਡ ਡੋਨੇਟ ਕੀਤਾ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਤੇ ਜੇ ਆਪਣੀ ਛੋਟੀ ਜਿਹੀ ਕੋਸ਼ਿਸ਼ ਨਾਲ ਕਿਸੇ ਦਾ ਭਲਾ ਹੋ ਜੇ ਤਾਂ ਮੈਂ ਚਾਹੁੰਦੀ ਹਾਂ ਕਿ ਹਰ ਕਿਸੇ ਨੂੰ ਆਪਣਾ ਬਲੱਡ ਡੋਨੇਟ ਕਰਨਾ ਚਾਹੀਦਾ ਹੈ, ਖਾਸ ਕਰ ਲੇਡੀਜ਼ ਨੂੰ ਜ਼ਰੂਰ ਅੱਗੇ ਵਧਣਾ ਚਾਹੀਦਾ ਹੈ। ਜੈ ਸ਼੍ਰੀ ਸ਼ਾਮ ਜੀ।
ਮੇਰਾ ਨਾਮ ਤਾਨੀਆ ਕਸ਼ਯਪ ਹੈ।
ਅੱਜ ਤੁਸੀਂ ਪਹਿਲੀ ਵਾਰ ਬਲੱਡ ਡੋਨੇਟ ਕੀਤਾ, ਕੀ
ਬਹੁਤ ਵਧੀਆ ਲੱਗਿਆ। ਅੱਜ ਮੈਂ ਪਹਿਲੀ ਵਾਰ ਬਲੱਡ ਡੋਨੇਟ ਕੀਤਾ ਗਾ ਤੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਤੇ ਇਹ ਤਾਂ ਸਭ ਤੋਂ ਵੱਡਾ ਦਾਨ ਹੈ, ਮਹਾਦਾਨ, ਖੂਨਦਾਨ।
ਸਟੈਪ ਆਨ ਸੋਸਾਇਟੀ ਤੇ ਪਰਿਵਰਤਨ ਦੇ ਵੱਲੋਂ ਹਮੇਸ਼ਾ ਹੀ ਸਮੇਂ ਦੇ ਅਨੁਸਾਰ ਸਮੇਂ-ਸਮੇਂ ਤੇ ਖੂਨਦਾਨ ਕੈਂਪ ਲਗਾਏ ਜਾਂਦੇ ਨੇ। ਇਹਨਾਂ ਖੂਨਦਾਨ ਕੈਂਪਾਂ ਦੇ ਰਾਹੀਂ ਕਿੰਨੇ ਹੀ ਲੋਕਾਂ ਦੀ ਜ਼ਿੰਦਗੀ ਜਿਹੜੀ ਉਹ ਬਚਾ ਲਈ ਜਾਂਦੀ ਹੈ, ਕਿਉਂਕਿ ਲਗਾਤਾਰ ਖੂਨ ਦੀ ਕਮੀ ਦੇ ਨਾਲ ਲੋਕਾਂ ਨੂੰ ਬਲੱਡ ਦੀ ਲੋੜ ਪੈਂਦੀ ਹੈ, ਬਲੱਡ ਬੈਂਕਾਂ ਡਰਾਈ ਹੋ ਜਾਂਦੀਆਂ ਨੇ। ਖਾਸ ਕਰ ਗਰਮੀ ਦੇ ਮੌਸਮ ਦੇ ਵਿੱਚ ਬਲੱਡ ਬੈਂਕਾਂ ਦੇ ਵਿੱਚ ਖੂਨ ਦੀ ਭਾਰੀ ਕਮੀ ਹੁੰਦੀ ਹੈ। ਸੋ ਸਟੈਪ ਆਨ ਸੋਸਾਇਟੀ ਤੇ ਪਰਿਵਰਤਨ ਨੇ ਮਿਲ ਕੇ ਇਹ ਕੈਂਪ ਆਰਗੇਨਾਈਜ਼ ਕੀਤਾ ਹੈ। ਸੋ ਬਹੁਤ ਸੋਹਣਾ ਤਰੀਕੇ ਦੇ ਨਾਲ ਕੈਂਪ ਚੱਲ ਰਿਹਾ ਹੈ। ਲੱਖਾਂ ਡੋਨਰ, ਅਨੇਕਾਂ ਡੋਨਰ ਆ ਰਹੇ ਨੇ ਜਿਹੜੇ ਆਪਣਾ ਬਲੱਡ ਡੋਨੇਟ ਕਰਕੇ ਕੈਂਪ ਦੇ ਵਿੱਚ ਜਾ ਰਹੇ ਨੇ।
ਹੁਣ ਤੱਕ ਕਿੰਨੇ ਕੁ ਡੋਨੇਟ ਕਰ ਚੁੱਕੇ ਨੇ ਸਰ?
ਹੁਣ ਤੱਕ 150 ਪਲੱਸ ਜਿਹੜੇ ਡੋਨਰ ਨੇ ਉਹ ਆ ਚੁੱਕੇ ਨੇ ਤੇ ਲਾਈਨਾਂ ਅਜੇ ਲੱਗੀਆਂ ਹੋਈਆਂ ਨੇ। ਉਮੀਦ ਕਰਦੇ ਹਾਂ ਕਿ ਬਾਕੀ ਵੀ ਡੋਨਰ ਜਿਹੜੇ ਨੇ ਉਹ ਲਗਾਤਾਰ ਪਹੁੰਚ ਰਹੇ ਨੇ ਖੂਨਦਾਨ ਕੈਂਪ ਤੇ।
ਸੰਸਥਾ ਪਰਿਵਰਤਨ ਤੇ ਸਟੈਪ ਉਹਨਾਂ ਅਨੇਕਾਂ ਕਾਰਿਆ ਕਰਦੀ ਹੈ, ਹੋਰ ਵੀ ਸਮਾਜਿਕ ਕਾਰਿਆ, ਕੀ ਕਹਿਣਾ ਚਾਹੋਗੇ?
ਸਾਡਾ ਸਭ ਤੋਂ ਵੱਡਾ ਇਨਸਾਨੀਅਤ ਦਾ ਧਰਮ ਹੁੰਦਾ ਹੈ ਕਿ ਜਦੋਂ ਅਸੀਂ ਧਰਤੀ ਤੇ ਆ ਜਾਂਦੇ ਹਾਂ, ਸਾਡੀ ਆਪਣੇ ਪਰਿਵਾਰ ਦੇ ਨਾਲ, ਆਪਣੇ ਸਮਾਜ ਦੇ ਨਾਲ ਕਾਫੀ ਜ਼ਿੰਮੇਵਾਰੀਆਂ ਜੁੜੀਆਂ ਹੁੰਦੀਆਂ ਨੇ। ਸੰਸਥਾ ਦੇ ਜਿਹੜੇ ਮੈਂਬਰਸ ਨੇ, ਜਿਹੜੇ ਅਹੁਦੇਦਾਰ ਨੇ, ਉਹ ਹਮੇਸ਼ਾ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਨੇ, ਚਾਹੇ ਉਹ ਪਰਿਵਰਤਨ ਹੈ, ਚਾਹੇ ਉਹ ਸਟੈਪ ਔਨ ਸੋਸਾਇਟੀ ਹੈ। ਪਰਮਾਤਮਾ ਵੱਲੋਂ ਲਾਈ ਗਈ ਡਿਊਟੀ ਦਾ ਜਿਹੜਾ ਪੂਰਨ ਤੌਰ ਤੇ ਅਸੀਂ ਆਪਦਾ ਨਿਪਟਾਰਾ ਕਰਦੇ ਹਾਂ, ਪੂਰਨ ਤੌਰ ਤੇ ਡਿਊਟੀ ਕਰਦੇ ਹਾਂ, ਆਪਣੇ ਜ਼ਿੰਦਗੀ ਦੇ ਵਿੱਚੋਂ ਵਕਤ ਕੱਢ ਕੇ ਸਮਾਜ ਸੇਵਾ ਦੇ ਲਈ ਅੱਗੇ ਆਈਦਾ। ਖੂਨਦਾਨ ਕੈਂਪ ਲਗਾਈ ਜਾਂਦੇ ਨੇ, ਮੈਡੀਕਲ ਕੈਂਪ ਲਗਾਏ ਜਾਂਦੇ ਨੇ, ਪਲਾਂਟੇਸ਼ਨ ਕੀਤੀ ਜਾਂਦੀ ਹੈ। ਪ੍ਰਭੂਧਾਮ ਸੇਵਾ ਹਸਪੀਟਲ ਜਿਹੜਾ ਉਹ ਸਟੈਪ ਉਹਨਾਂ ਨੇ ਸਾਡੇ ਵਿੱਚ ਚਲਾ ਰਹੇ ਨੇ। ਅਨੇਕਾਂ ਸਮਾਜ ਸੇਵਾ ਦੇ ਕਾਰਜ ਜਿਹੜੇ ਪਰਮਾਤਮਾ ਦੀ ਰਹਿਨੁਮਾਈ ਦੇ ਹੇਠ ਉਹਨਾਂ ਦੇ ਆਗਿਆ ਦੇ ਅਨੁਸਾਰ ਚਲਾਏ ਜਾ ਰਹੇ ਨੇ।
ਪਹਿਲੀ ਵਾਰ ਹੋਇਆ ਸਰਕਾਰ ਨੇ ਜਾਣੀ ਕਿ ਡੋਨੇਟ ਕੀਤਾ ਚੈੱਕ ਪਰਿਵਰਤਨ ਸੰਸਥਾ ਨੂੰ, ਕੀ ਕਹਿਣਾ ਹੋਵੇ?
ਸਰਕਾਰ ਦੀ ਜ਼ਿੰਮੇਵਾਰੀ ਕਈ ਵਾਰੀ ਬਣ ਜਾਂਦੀ ਹੁੰਦੀ ਹੈ ਕਿ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਨੇ ਉਹਨਾਂ ਨੂੰ ਹੌਸਲਾ ਅਫਜ਼ਾਈ ਦੇ ਲਈ ਸਰਕਾਰਾਂ ਦੁਆਰਾ ਇਨਾਮੀ ਰਾਸ਼ੀ ਦਿੱਤੀ ਜਾਂਦੀ ਹੈ। ਸੋ ਸੰਸਥਾ ਨੂੰ ਇਸ ਵਾਰੀ ਸਰਕਾਰ ਦੇ ਵੱਲੋਂ 2 ਲੱਖ ਰੁਪਏ ਜਿਹੜੀਆਂ ਬਲੱਡ ਡੋਨੇਸ਼ਨ ਵਾਲੀਆਂ ਚੇਅਰਾਂ ਹੁੰਦੀਆਂ ਨੇ, ਕਿਉਂਕਿ ਕਈ ਵਾਰ ਡੋਨਰ ਨੂੰ ਲਿਟਾਉਣ ਦੇ ਲਈ ਸਾਨੂੰ ਟੇਬਲ ਅਰੇਂਜ ਕਰਨੇ ਪੈਂਦੇ ਆ। ਸੋ ਚੇਅਰਾਂ ਦੇ ਲਈ ਸਾਨੂੰ ਮੁੱਖ ਮੰਤਰੀ ਸਾਹਿਬ 2 ਲੱਖ ਰੁਪਏ ਦਾ ਚੈੱਕ ਦੇ ਕੇ ਗਏ ਨੇ, ਕਿਉਂਕਿ ਜਦੋਂ ਅਸੀਂ ਸਟੇਟ ਅਵਾਰਡ ਤੇ ਹਰ ਸਾਲ ਜਾਂਦੇ ਹਾਂ, 10ਵਾਂ ਸਟੇਟ ਅਵਾਰਡ 10 ਵਾਰ ਸਟੇਟ ਨੂੰ ਮਿਲਿਆ ਪਰਿਵਰਤਨ ਨੂੰ, ਤਾਂ ਹਰ ਵਾਰੀ ਉੱਥੇ ਮੰਤਰੀ ਸਾਹਿਬ ਜਾਂ ਟੀਮ ਨਾਲ ਗੱਲਬਾਤ ਹੁੰਦੀ ਹੈ ਟੇਬਲਾਂ ਦੇ ਲਈ। ਸੋ ਇਸ ਵਾਰੀ ਸਾਡੀ ਉਹ ਮੰਗ ਨੂੰ ਪੂਰਨ ਕਰਦੇ ਹੋਏ ਸਾਨੂੰ 2 ਲੱਖ ਰੁਪਏ ਦਾ ਚੈੱਕ ਦਿੱਤਾ ਗਿਆ। ਸੋ ਸਾਡੀ ਬੇਨਤੀ ਹੈ ਕਿ ਹੋਰ ਵੀ ਕਾਫੀ ਨੀਡਸ ਨੇ, ਸਾਡੇ ਸਟੈਪ ਆਨ ਵਾਲੇ ਵੀਰ ਖੜੇ ਨੇ, ਸਾਡੀ ਸੰਸਥਾ ਨੂੰ ਵੀ ਮਤਲਬ ਕੁਝ ਐਂਬੂਲੈਂਸ ਵਗੈਰਾ ਜਾਂ ਹੋਰ ਕਈ ਚੀਜ਼ਾਂ ਦੀ ਜ਼ਰੂਰਤ ਹੈ। ਉਮੀਦ ਕਰਦੇ ਹਾਂ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਉਹ ਵੀ ਮੰਗਾਂ ਨੂੰ ਪੂਰਨ ਕਰੂਗੀ।
ਸਰ, ਮੈਂ ਇੰਦਰਜੀਤ ਗਰਗ ਸਟੈਪ ਔਨ ਸੋਸਾਇਟੀ ਤੋਂ ਜੀ। ਸਾਡੀ ਸੰਸਥਾ ਸਟੈਪ ਔਨ ਸੋਸਾਇਟੀ ਤੇ ਪਰਿਵਰਤਨ ਸੋਸਾਇਟੀ ਦਾ ਅੱਜ ਸਾਂਝਾ ਕੈਂਪ ਲੱਗਿਆ ਹੈ, ਜਿਹਦੇ ਵਿੱਚ 150 ਤੋਂ ਪਲੱਸ ਹੁਣ ਤੱਕ ਖੂਨਦਾਨ ਦੇ ਯੂਨਿਟ ਹੋ ਚੁੱਕੇ ਨੇ ਤੇ ਉਮੀਦ ਹੈ ਇਸ ਤੋਂ ਹੋਰ ਵੀ ਜ਼ਿਆਦਾ ਹੋਣਗੇ। ਤੇ ਇਹ ਜਿਹੜੀ ਸੇਵਾ ਹੈ ਲੋਕਾਂ ਵੱਲੋਂ ਕੀਤੀ ਜਾਂਦੀ ਹੈ ਜਾਂ ਸਾਡੀਆਂ ਸੰਸਥਾਵਾਂ ਵੱਲੋਂ ਹੋਰ ਰਲ ਕੇ ਕੀਤੀ ਜਾਂਦੀ ਹੈ, ਇਹ ਬਹੁਤ ਵਧੀਆ ਹੈ। ਜਿਹੜਾ ਖੂਨਦਾਨ ਹੈ, ਮਹਾਦਾਨ ਕਿਹਾ ਜਾਂਦਾ ਇਹਨੂੰ, ਤੇ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਹੈ ਵੀ ਸਾਨੂੰ ਖੂਨਦਾਨ ਕਰਨ ਤੋਂ ਕੋਈ ਝਿਜਕ ਨਹੀਂ ਹੋਣੀ ਚਾਹੀਦੀ। ਤੇ ਬਾਕੀ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ, ਸਟੈਪ ਔਨ ਵੱਲੋਂ ਗਊ ਧਾਮ ਚਲਾਇਆ ਜਾਂਦਾ ਹੈ ਤੇ ਹੋਰ ਸ਼ਹਿਰ ਦੇ ਵਿੱਚ ਬੂਟੇ ਲਗਾਏ ਜਾਂਦੇ ਨੇ ਤੇ ਹੋਰ ਬੱਚਿਆਂ ਦੀਆਂ ਫੀਸਾਂ ਤੇ ਹੋਰ ਬਹੁਤ ਸਾਰੇ ਕੰਮ ਕੀਤੇ ਜਾਂਦੇ ਨੇ।